ਜਦੋਂ ਵੀ ਘਰ ਦੇ ਵਿੱਚ ਕੋਈ ਸਬਜ਼ੀ ਬਣਦੀ ਆ ਜਾਂ ਕੋਈ ਖਾਣ ਵਾਲੀ ਚੀਜ਼ ਬਣਦੀ, ਤੇ ਹਮੇਸ਼ਾ ਔਰਤਾਂ ਕਹਿਣਗੀਆਂ, ਵੇਖੋ ਇਹ 'ਚ ਲੂਣ ਤਾਂ ਨਹੀਂ ਘੱਟ। ਆਖਰਕਾਰ ਔਰਤਾਂ ਹਮੇਸ਼ਾ ਲੂਣ ਹੀ ਘੱਟ ਕਿਉਂ ਕਹਿੰਦੀਆਂ ਨੇ? ਮਸਾਲਾ ਘੱਟ ਕਿਉਂ ਨਹੀਂ ਕਹਿੰਦੀਆਂ? ਮਿਰਚਾਂ ਕਿਉਂ ਨਹੀਂ ਕਹਿੰਦੀਆਂ? ਜਾਂ ਹੋਰ ਕੋਈ ਚੀਜ਼ ਕਿਉਂ ਨਹੀਂ ਕਹਿੰਦੀਆਂ? ਇਹ ਸਵਾਲ ਕੀ ਜਵਾਬ ਨਹੀਂ ਮੰਗਦਾ? ਹੋ ਸਕਦਾ ਬਹੁਤ ਸਾਰੇ ਸੱਜਣਾਂ ਨੇ ਇਹ ਚੀਜ਼ ਨੂੰ ਸੁਣਿਆ, ਵੇਖਿਆ ਹੋਵੇ ਤੇ ਇਸ ਚੀਜ਼ ਨੂੰ ਮਹਿਸੂਸ ਵੀ ਕੀਤਾ ਹੋਵੇ। ਆਖਰਕਾਰ ਲੂਣ ਦਾ ਮਸਲਾ ਔਰਤਾਂ ਦੀ ਮਾਨਸਿਕਤਾ ਦੇ ਨਾਲ ਕਿਉਂ ਜੁੜਿਆ? ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਕੀ ਸਮਾਜਿਕ ਕਾਰਨ ਨੇ ਜਾਂ ਇੱਕ ਟਸਨਬਾਜ਼ੀ ਦਾ ਕਾਰਨ ਆ, ਜਿਹਦੀ ਬਾਰੇ ਬਹੁਤ ਘੱਟ ਗੱਲ ਕੀਤੀ ਗਈ? ਮੈਂ ਸਮਝਦਾ ਕਿ ਹਰ ਨੂੰ ਹਰ ਉਸ ਵਿਸ਼ੇ ਤੇ ਗੱਲ ਕਰਨੀ ਚਾਹੀਦੀ ਆ। ਆਖਰਕਾਰ ਅਸੀਂ ਜੋ ਬੋਲਦੇ ਆ ਜਾਂ ਅਸੀਂ ਜੋ ਕੰਮ ਕਰਦੇ ਆ, ਉਹਦਾ ਕੋਈ ਨਾ ਕੋਈ ਤਾਂ ਮਕਸਦ ਹੁੰਦਾ ਹੀ ਆ, ਜਾਂ ਉਹ ਸਾਡੀ ਸੋਚ ਨਾਲ, ਸਾਡੇ ਵਿਚਾਰਾਂ ਨਾਲ ਕਿਤੇ ਨਾ ਕਿਤੇ ਉਹ ਕੰਮ ਤਾਂ ਕਰਦਾ ਹੀ ਆ। ਹੋ ਸਕਦਾ ਪਿਛਲੇ ਸਮਿਆਂ ਦੇ ਵਿੱਚ, ਤੁਸੀਂ ਸਭ ਜਾਣਦੇ ਹੋ, ਅੱਜ ਦੇ ਸਮੇਂ 'ਚ ਵੀ ਹੈਗਾ, ਲੇਕਿਨ ਅੱਜ ਕੱਲ੍ਹ ਬਹੁਤ ਘੱਟ ਆ, ਕਿ ਨੌ ਸੱਸਾਂ ਦੀ ਹਮੇਸ਼ਾ ਲੱਗਦੀ ਰਹਿੰਦੀ, ਕੜੀਕੀ ਪਈ ਰਹਿੰਦੀ ਜਿਹਨੂੰ ਕਹਿ ਦਈਏ। ਤੇ ਉਹਦੇ ਵਿੱਚ ਕੀ ਹੁੰਦਾ ਹੋਏਗਾ ਕਿ ਹਮੇਸ਼ਾ ਜਦੋਂ ਕੋਈ ਸਬਜ਼ੀ ਬਣਾਉਂਦੀ ਹੋਏਗੀ ਨੌ, ਜਾਂ ਜਾਂ ਸੱਸ ਸਬਜ਼ੀ ਬਣਾਉਂਦੀ ਹੋਵੇਗੀ, ਜਾਂ ਦਰਾਣੀ ਜਠਾਣੀ ਸਬਜ਼ੀ ਬਣਾਉਂਦੀ ਹੋਵੇਗੀ, ਜਾਂ ਨਨਾਣ ਭਰਜਾਈ ਸਬਜ਼ੀ ਕੋਈ ਬਣਾਉਂਦੀ ਹੋਵੇ, ਤੇ ਕਈ ਵਾਰਾਂ ਚੰਗੇ ਇਨਸਾਨ ਦੇ ਨਾਲ ਕੁਝ ਲੋਕ ਈਰਖਾ ਕਰਦੇ ਨੇ, ਨਫ਼ਰਤ ਕਰਦੇ ਨੇ ਉਹਨੂੰ, ਕਿਉਂਕਿ ਚੰਗੇ ਇਨਸਾਨ ਨੂੰ ਜਦੋਂ ਕੋਈ ਦੂਜਾ ਚੰਗਾ ਕਹਿੰਦਾ ਹੈ ਤਾਂ ਦੂਜਿਆਂ ਨੂੰ ਚੁਭਦਾ ਆ ਕਿ ਇਹਨੂੰ ਚੰਗਾ ਕਿਉਂ ਕਿਹਾ ਗਿਆ। ਤਾਂ ਹੋ ਸਕਦਾ ਪਿਛਲੇ ਸਮਿਆਂ ਦੇ ਵਿੱਚ ਕੋਈ ਸਬਜ਼ੀ ਬਣਾ ਦਿੰਦਾ ਹੋਵੇ ਤਾਂ ਕੋਈ ਜਾਣ ਬੁੱਝ ਕੇ ਉਹਦੇ 'ਚ ਲੂਣ ਵੱਧ ਪਾ ਦਿੰਦਾ ਹੋਵੇ ਜਾਂ ਲੂਣ ਸੁੱਟ ਜਾਂਦਾ ਹੋਵੇ। ਸਬਜ਼ੀ ਸਵਾਦ ਬਣੀ ਆ, ਲੂਣ ਵੱਧ ਪਾ ਦਿਓ, ਅਗਲੇ ਦੀ ਬੇਇੱਜ਼ਤੀ ਹੋਵੇਗੀ। ਪੁੱਛਿਆ ਜਾਊਗਾ ਵੀ ਕਿਹਨੇ ਸਬਜ਼ੀ ਬਣਾਈ? ਆਖਣਾ ਜੀ ਫਲਾਨੀ ਨੂੰਹ ਨੇ ਬਣਾਈ, ਫਲਾਨੀ ਦਰਾਣੀ ਨੇ ਬਣਾਈ ਜਾਂ ਜਠਾਣੀ ਨੇ ਬਣਾਈ, ਜਾਂ ਕੋਈ ਵੀ ਲਾ ਲਓ, ਸੱਸ ਨੇ ਬਣਾਈ। ਤੇ ਜਦੋਂ ਉਹ ਲੂਣ ਵੱਧ ਹੋਏਗਾ ਕਿ ਸਾਰੇ ਜਾਣੇ ਉਹਦੇ ਵੱਲ ਬੜਾ ਘੂਰ ਘੂਰ ਕੇ ਵੇਖਣਗੇ ਕਿ ਵੀ ਤੂੰ ਆਹ ਸਬਜ਼ੀ ਕਿੱਦਾਂ ਦੀ ਬਣਾਈ, ਡਾਂਡੀ ਲਾਤੀ, ਸਾਨੂੰ ਤੇ ਭੁੱਖ ਹੀ ਬੜੀ ਲੱਗੀ ਸੀ। ਕਿਤੇ ਇਹ ਗੱਲ ਤਾਂ ਨਹੀਂ ਜੁੜੀ ਹੋਈ ਇਸ ਮਾਨਸਿਕਤਾ ਦੇ ਨਾਲ ਕਿ ਉਸ ਚੀਜ਼ ਨੂੰ ਪਹਿਲਾਂ ਹੀ ਦੱਸਣ ਦੇ ਲਈ ਕਿ ਵੇਖੋ ਮੈਂ ਸਬਜ਼ੀ ਬਣਾਤੀ, ਲੂਣ ਤੁਸੀਂ ਚੈੱਕ ਕਰ ਲਓ, ਕਿਤੇ ਇਹ 'ਚ ਵੱਧ ਜਾਂ ਘੱਟ ਤਾਂ ਨਹੀਂ ਹੈ। ਜੇ ਘੱਟ ਹੋਏਗਾ ਤਾਂ ਥੋੜਾ ਪੈ ਜਾਊਗਾ, ਲੇਕਿਨ ਜੇ ਵੱਧ ਪਿਆ ਹੋਇਆ ਤਾਂ ਉਹਨੂੰ ਬਾਹਰ ਕਿੱਦਾਂ ਕੱਢਿਆ ਜਾਵੇਗਾ? ਇਹ ਬੜਾ ਇੱਕ ਗੰਭੀਰ ਮੈਟਰ ਆ, ਕਿਉਂਕਿ ਸਾਡੇ ਸਾਰੇ ਲੋਕ ਹਮੇਸ਼ਾ ਰੋਟੀ ਦੇ ਰੋਟੀ ਜਿਹੜੀ ਸਬਜ਼ੀ ਨਾਲ ਹੀ ਖਾਂਦੇ ਨੇ, ਸਬਜ਼ੀ ਤੋਂ ਬਿਨਾਂ ਰੋਟੀ ਖਾਧੀ ਨਹੀਂ ਜਾਂਦੀ ਜਾਂ ਨਹੀਂ ਸਵਾਦ ਲੱਗਦੀ। ਹੋ ਸਕਦਾ ਇਹ ਕਾਰਨ ਹੋਵੇ, ਕਿਸੇ ਇਲਾਕੇ ਦਾ ਹੋਰ ਵੀ ਕਾਰਨ ਹੋ ਸਕਦਾ, ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ। ਅੱਜ ਹੁਣ ਇਹ ਗੱਲ ਘਟਦੀ ਜਾ ਰਹੀ ਹੈ ਨਾ, ਤੁਸੀਂ ਅਕਸਰ ਵੇਖਿਆ ਹੋਣਾ, ਅੱਜ ਕੱਲ੍ਹ ਕੋਈ ਨਹੀਂ ਪੁੱਛਦਾ ਕਿ ਲੂਣ ਘੱਟ ਆ ਕਿ ਜਾਂ ਵੱਧ ਆ। ਕਾਰਨ ਕੀ ਹੋ ਗਿਆ ਕਿ ਹੁਣ ਪਰਿਵਾਰ ਸਿੰਗਲ ਹੋ ਗਏ, ਹੁਣ ਕੱਲੇ ਕੱਲੇ ਪਰਿਵਾਰ ਹੋ ਗਏ ਨੇ, ਯਾਨੀ ਕਿ ਜਿਹੜਾ ਮੁੰਡਾ ਵਿਆਹਿਆ ਜਾਂਦਾ ਉਹ ਅਲੱਗ ਹੋ ਜਾਂਦਾ। ਜਦੋਂ ਅਲੱਗ ਹੋ ਗਿਆ, ਉਹਦੀ ਰਸੋਈ ਅਲੱਗ, ਉਹਦਾ ਘਰ ਅਲੱਗ, ਉਹਦੇ 'ਚ ਨਾ ਕਿਸੇ ਨੇ ਲੂਣ ਪਾਉਣ ਜਾਣਾ ਵੱਧ ਤੇ ਨਾ ਕੁਝ ਕੱਢਣ ਜਾਣਾ। ਇਸ ਕਰਕੇ ਇਹ ਚੀਜ਼ ਹੁਣ ਬਹੁਤ ਜ਼ਿਆਦਾ ਘਟ ਗਈ ਆ। ਲੇਕਿਨ ਜਦੋਂ ਇਕੱਠੇ ਪਰਿਵਾਰ ਸਨ, ਜਦੋਂ ਸਾਂਝੇ ਪਰਿਵਾਰ ਸਨ, ਤੇ ਸਾਂਝੇ ਪਰਿਵਾਰਾਂ 'ਚ ਨਫ਼ਰਤਾਂ ਹੁੰਦੀਆਂ ਆਈਆਂ ਨੇ। ਬਹੁਤ ਸਾਰੀਆਂ ਦਰਾਣੀਆਂ ਜਠਾਣੀਆਂ ਨੇ ਇਹ ਗੱਲਾਂ ਨੂੰ ਮਹਿਸੂਸ ਕੀਤਾ ਹੋਵੇਗਾ ਜਦੋਂ ਉਹ ਨਵੀਆਂ ਨਵੀਆਂ ਆਈਆਂ ਸੀ, ਤੇ ਉਹਨਾਂ ਨਾਲ ਵੀ ਇਸ ਤਰੀਕੇ ਨਾਲ ਵਿਵਹਾਰ ਕੀਤਾ ਗਿਆ ਹੋਵੇਗਾ।
ਮੈਂ ਇਹ ਨਹੀਂ ਕਹਿੰਦਾ ਕਿ ਕੋਈ ਜਾਣ ਬੁੱਝ ਕੇ ਕਰਦਾ, ਕਿਉਂਕਿ ਕਈ ਵਾਰਾਂ ਸਾਡੇ ਮਾਨਸਿਕ ਤੌਰ ਤੇ ਐਵੇਂ ਦੀਆਂ ਗੱਲਾਂ ਹੁੰਦੀਆਂ ਨੇ। ਕਈ ਲੋਕ ਮਾਨਸਿਕ ਰੋਗੀ ਹੁੰਦੇ ਨੇ, ਉਹਨਾਂ ਨੂੰ ਦੂਜਿਆਂ ਦੀ ਖੁਸ਼ੀ, ਦੂਜਿਆਂ ਦੀ ਅਕਲਮੰਦੀ ਪਚਦੀ ਨਹੀਂ ਆ। ਇਸ ਕਰਕੇ ਹੋ ਸਕਦਾ ਕਿ ਲੂਣ ਵਾਲੀ ਕਹਾਣੀ ਜਿਹੜੀ ਆ ਇੱਧਰ ਜੁੜਦੀ ਹੋਵੇ। ਬਾਕੀ ਤੁਸੀਂ ਆਪਣੇ ਵਿਚਾਰ ਦੇਣੇ, ਕਮੈਂਟ ਦੇਣਾ, ਉਹਦੇ ਵਿੱਚ ਪਤਾ ਲੱਗ ਜਾਏਗਾ ਤੁ- ਕਿਸ ਇਲਾਕੇ 'ਚ ਕਿਹੜੀ ਗੱਲ ਕਰਕੇ ਲੂਣ ਕਿਹਾ ਜਾਂਦਾ ਸੀ ਤੇ ਅੱਜ ਉਹਨਾਂ ਦਾ ਕੀ ਵਿਚਾਰ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।